ਇੱਕ ਟਿੱਲੇ ਤੇ ਬਣਿਆ ਹੋਇਆ ਮੰਦਿਰ।
ਜੀਜੀ ਕੀ ਪੰਚਾਇਤ।
ਜੀਜੀ ਕੀ ਪੰਚਾਇਤ ਰੈਸਟੋ ਮਾਰਟ। ਪੰਚਾਇਤ ਕਹਿ ਰਹੇ ਨੇ ਹੋਟਲ ਦੇ ਰੈਸਟੋਰੈਂਟ ਦੇ ਵਿੱਚ ਆਏ ਆ। ਇਹ India ਦੇ ਵਿੱਚ ਇੱਕੋ ਹੈ ਤੇ ਆਪਾਂ ਇਹਨਾਂ ਨਾਲ ਗੱਲ ਕਰ, ਇਹਨਾਂ ਦੇ ਦੱਸਣ ਦੇ ਅਨੁਸਾਰ ਇਹ ਹਾਲੇ ਹੁਣੇ 29 ਤਰੀਕ ਨੂੰ, 29 ਨਵੰਬਰ ਨੂੰ ਇਸ ਦਾ ਉਦਘਾਟਨ ਕੀਤਾ ਜੋਤੀ ਸਿੰਧਿਆ ਜੀ ਨੇ। ਲਓ ਜੀ, ਆਪਾਂ ਹੁਣ ਲਗਭਗ 4 ਵੱਜ ਗਏ, ਲਗਭਗ ਹੀ 4 ਵੱਜ ਗਏ। ਆਪਾਂ ਹੁਣ ਇੱਥੇ ਰੁਕ ਗਏ ਥੋੜ੍ਹਾ ਜਿਹਾ, ਇਹਨੇ ਦੇਖਦੇ ਹਾਂ, ਫਰੈਸ਼ ਜਿਹਾ ਕਰਦੇ ਹਾਂ ਆਪਦੇ ਆਪ ਨੂੰ। ਇਹਨੇ ਦੇਖੋ ਦੇਖੋ, ਐਨ ਇੱਕ ਟਿੱਲੇ ਤੇ ਬਣਿਆ ਹੋਇਆ ਮੰਦਿਰ। ਲਓ ਜੀ, ਤੇ ਇੱਧਰ ਲੋਕ ਇੰਜੋਇਮੈਂਟ ਕਰ ਰਹੇ ਨੇ ਢਾਬੇ ਤੇ। ਆਪਾਂ ਰਸਤੇ 'ਚ ਹੁਣ ਰੁਕੇ ਹਾਂ। ਇਹ ਨਾਮ ਹੈਗਾ ਹੈ
ਜੀਜੀ ਕੀ ਪੰਚਾਇਤ।
ਜੀਜੀ ਕੀ ਪੰਚਾਇਤ ਰੈਸਟੋ ਮਾਰਟ। ਠੀਕ ਹੈ, ਆਪਾਂ ਹੁਣ ਇੱਥੇ ਦੇਖਦੇ ਹਾਂ ਇਹਨੇ ਖਾਣ ਪੀਣ ਦਾ ਕੋਈ ਚੀਜ਼ ਜੁਗਾੜਮੈਂਟ ਹੈ। ਵੈਸੇ ਅੰਦਰ ਬਣਿਆ ਹੋਇਆ ਸੋਹਣਾ ਬਹੁਤ ਹੈ। ਠੀਕ ਹੈ, ਸਿਟਿੰਗ ਅਰੇਂਜਮੈਂਟ ਬਹੁਤ ਸੋਹਣਾ ਹੈ। ਇਹ ਇੰਦੌਰ ਨੂੰ ਜਾਂਦੇ ਹੋਏ ਆਪਾਂ ਨੂੰ ਇਹ ਥਾਂ ਦਿਖਿਆ ਹੁਣ, ਠੀਕ ਹੈ, ਜਿੱਥੇ ਇਹਨਾਂ ਨੇ ਆ ਦੇਖੋ ਖੇਡਣ ਵਗੈਰਾ ਲਈ ਬੱਚਿਆਂ ਦੇ ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ ਤੇ ਰੂਮ ਵਗੈਰਾ ਵੀ ਨੇ ਹੈਗੇ, ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਹੁਣ ਆਪਾਂ ਇੱਥੇ ਚਾਹ ਵਗੈਰਾ ਦਾ ਦੇਖਦੇ ਹਾਂ, ਨਾਲ ਹੋਰ ਕੀ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਇੱਥੇ ਬੈਠੇ ਹਾਂ। ਬਹੁਤ ਸੋਹਣਾ ਕਲੋਜ਼ ਆ ਰਹੀ ਸੀ। ਹਾਂਜੀ, ਅੱਜ ਆਪਾਂ ਹੁਣ ਜਿਹੜੇ ਇੱਥੇ ਪੰਚਾਇਤ ਕਹਿ ਰਹੇ ਨੇ ਹੋਟਲ ਦੇ ਰੈਸਟੋਰੈਂਟ ਦੇ ਵਿੱਚ ਆਏ ਆ। ਇਹ India ਦੇ ਵਿੱਚ ਇੱਕੋ ਹੈ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀਰ ਉਹਨਾਂ ਨਾਲ। ਹਾਂਜੀ, क्या नाम है आपका?
जी आशीष लोधा सर।
हाँ जी।
ये सर हमें गवर्नमेंट ने बना के दिए। इसे एक महिलाओं का समूह संचालित करता है। ये मेरी मम्मी है, मम्मी का समूह संचालित करता है समूह को। ये पूरा गवर्नमेंट ने हमें बना के दिया है रोजगार के लिए। और ये हमारे यहाँ के जिला पंचायत सीईओ साहब का Project है। ये इसमें हमारा एक भी पैसे नहीं लगा है, पूरा गवर्नमेंट ने हमें बना के दिया है रोजगार के लिए। हम हमारी ग्राम पर गुना प्रशासन का बहुत बहुत धन्यवाद करना चाहेंगे। Thank you. ये मेरी बहन है, ये काउंटर संभालती है।
आपका क्या नाम है भाई?
अंकिता लोधा।
क्या?
Ankita Lodha.
Ankita, okay, very good. ये देखो, गवर्नमेंट की तरफ से ये बना के दिया है इनको। महिलाओं के लिए एक ही दुकान है जी पंचायत। यहाँ पे ये देखो क्या अच्छा सिटिंग अरेंजमेंट है। जैसे कहिए भी अपने आप मन कर रहा है कि यहाँ पे पिक्चर लें हम। बहुत सोहना अरेंजमेंट है। ये देखो जैसे ਬਹੁਤ ਸੋਹਣਾ ਅਰੇਂਜਮੈਂਟ ਹੈ यहाँ पे। ਇਹਨਾਂ ਦੇ ਦੱਸਣ ਦੇ ਅਨੁਸਾਰ ਇਹ ਹਾਲੇ ਹੁਣੇ 29 ਤਰੀਕ ਨੂੰ, 29 ਨਵੰਬਰ ਨੂੰ ਇਸ ਦਾ ਉਦਘਾਟਨ ਕੀਤਾ ਜੋਤੀ ਰਾਮ ਸਿੰਧਿਆ ਜੀ ਨੇ। ਠੀਕ ਹੈ, ਬਹੁਤ ਸੋਹਣਾ ਅਰੇਂਜਮੈਂਟ ਹੈ ਹੈਗਾ। ਜਿਹੜਾ ਵੀ ਇੱਥੇ ਆਵੇ, ਦੇਖੋ ਜੈਸੇ ਬੈਠਣ ਲਈ, ਰੈਸਟ ਦੇ ਲਈ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਅਰੇਂਜਮੈਂਟ ਹੈ यहाँ पे। ਰੱਖਦੇ ਹੋਏ, ਟ੍ਰੈਡੀਸ਼ਨ ਨੂੰ ਮੁੱਖ ਰੱਖਦੇ ਹੋਏ ਇੱਥੇ ਇਹਨਾਂ ਨੇ ਬੈੱਲ ਦਾ ਇੰਤਜ਼ਾਮ ਕੀਤਾ ਇਸ ਦਾ। ਬਹੁਤ ਸੋਹਣਾ ਅਰੇਂਜਮੈਂਟ ਹੈ। ਹੁਣ ਆਪਾਂ ਬੈਠੇ ਹਾਂ, ਪਹਿਲੀ ਗੱਲ ਤਾਂ ਇਹ ਆ ਵੀ ਚਾਹ ਦਾ ਕੱਪ ਇੱਥੇ ਸਾਨੂੰ ਮਿਲਿਆ, ਹੁਣ ਤੱਕ ਕੁੱਲਰ ਵਾਲੀ ਚਾਹ ਮਿਲ ਰਹੀ ਸੀ।
ਤੇ ਇਹਦੀ ਕਾਸਟ ਵੀ ਕਿੰਨੀ ਘੱਟ ਹੈ, 70 ਹੈ।
ਇਹ ਲੱਗ ਇਹ ਵੀ ਮਹਿਲਾਵਾਂ ਨੂੰ ਮੁੱਖ ਰੱਖਦੇ ਹੋਏ ਇਹ Project ਹੈ ਜਿਹੜਾ ਸਟਾਰਟ ਕਰਿਆ ਇਹ ਜੀਜੀ ਕੀ ਪੰਚਾਇਤ।
ਤਾਂ ਹੀ ਜੀਜੀ ਹੈ।
ਵੀ ਉਹਦੇ 'ਚ ਇੱਕ ਲੇਡੀਜ਼ ਹੋਣੀ ਜ਼ਰੂਰੀ ਹੈ ਪੰਚਾਇਤ 'ਚ, ਤੇ ਉਹਦੇ ਨਾਮ ਦੇ ਉੱਤੇ ਇਹ ਜਿਹੜੇ ਬੱਚੇ ਬੈਠੇ ਨੇ, ਜਿਹੜੇ ਦੇਖ ਰਹੇ ਹਾਂ ਆਪਾਂ ਪਿੱਛੇ, ਹਨਾ, ਇਹ ਇਹਨਾਂ ਦੀ ਮਦਰ ਹੈ ਜਿਹੜੀ, ਇਹ ਉਹ ਉਸ ਦੇ ਨਾਮ ਤੇ ਹੈ ਇਹ ਜਗ੍ਹਾ ਇਹਨਾਂ ਨੇ ਦਿੱਤਾ, ਜਿਹੜਾ ਪੰਚਾਇਤ ਦੇ ਵਿੱਚ ਹੋਣਗੇ ਉਹ, ਠੀਕ ਹੈ। ਬਾਕੀ ਹੁਣ ਆਪਾਂ ਚਾਹ ਪੀ ਕੇ, ਚਾਹ ਵੀ ਟੇਸਟੀ ਹੈ,
ਚਾਹ ਟੇਸਟੀ ਵੀ ਹੈ। ਮੈਂ ਵੀ ਸੋਚਿਆ ਇੰਨਾ ਪ੍ਰਾਈਸ ਘੱਟ ਕਿਵੇਂ ਹੈ।
ਚਾਹ ਵੀ ਟੇਸਟੀ ਹੈ।
ਇੱਕ ਮਹੀਨਾ ਹੀ ਹੋਇਆ ਇਹ ਬਣਿਆ, ਮਹੀਨਾ।
ਹਾਂ, ਪਿਛਲੇ ਮਹੀਨੇ ਨਵੰਬਰ ਦੇ ਵਿੱਚ 29 ਤਰੀਕ ਨੂੰ, ਤੇ ਇੱਥੇ ਦਾ ਜਿਹੜਾ ਮੁੱਖ ਮੰਤਰੀ ਹੈ ਜੋਤੀ ਨਾਥ ਸਿੰਧਿਆ, ਉਸ ਨੇ ਇਸ ਦਾ ਉਦਘਾਟਨ ਕੀਤਾ ਹੈ।
ਅੱਛਾ। ਕੀ?
ਆਲ ਓਵਰ India ਦੇ ਵਿੱਚ ਇਹ ਪਹਿਲੀ ਇਸ ਤਰ੍ਹਾਂ ਦੀ ਉਹ ਹੈ ਹੈਗਾ, ਇਹ ਕਹਿੰਦੀ ਪਾਇਲਟ Project ਹੈ, ਮੰਨ ਕੇ ਚੱਲੀਏ ਆਪਾਂ MP ਦਾ।
ਚਲੋ ਥੋੜਾ ਜਲਦੀ ਕਰੀਏ।
ਲਓ ਜੀ, ਚਾय ਪੀਤੇ हैं ਅੱਗੇ। ਠੰਡਕ ਜੇ ਦਾ ਦਿਨ ਹੋ ਗਿਆ,
ਟਾਈਮ ਹੋ ਗਿਆ 4:40। ਵਿਊ ਬੜਾ ਵਧੀਆ ਲੱਗ ਰਿਹਾ ਇਸ ਟਾਈਮ।
ਪਿੱਛੇ ਆਪਾਂ ਦੇਖ ਕੇ ਆਏ ਹਾਂ ਹੁਣ
ਮੌਸਮ ਹੈ ਜਿਹੜਾ ਉਹ ਵੀ ਵਧੀਆ ਹੋ ਰਿਹਾ ਹੈ। ਪਹਿਲਾਂ ਥੋੜੀ ਗਰਮੀ ਜਿਹੀ ਫੀਲ ਹੋ ਰਹੀ ਸੀ, ਠੰਡਾ ਠੰਡਾ ਜਿਹਾ ਹੋਣਾ ਸ਼ੁਰੂ ਹੋ ਗਿਆ। ਬਾਕੀ ਵਿਊ ਵਧੀਆ ਲੱਗਣ ਲੱਗ ਗਿਆ। ਦੇਖਣਾ ਹੈ ਵੀ ਆਪਾਂ ਕਿੱਥੇ ਰੁਕਣਾ ਹੈ।
ਵਿਊ, ਦੇਖੋ ਵਿਊ, ਇੰਨਾ ਸੋਹਣਾ ਵਿਊ, ਅੱਖਾਂ ਦੇਖ ਕੇ ਠੰਡੀਆਂ ਠੰਡੀਆਂ ਜਿਹੀਆਂ ਹੋ ਰਹੀਆਂ ਨੇ। ਕਿਆ ਸੋਹਣਾ ਵਿਊ ਜੀ, ਪਹਾੜ ਵੀ, ਖੇਤ ਵੀ ਤੇ ਰੋਡ ਵੀ, ਕਿਤੇ ਕਿਤੇ ਹੀ ਹੁੰਦਾ ਇਹੋ ਜਿਹਾ ਵਿਊ।
ਰੋਡ ਵੀ ਵਧੀਆ।
ਉਹ ਜਿਵੇਂ ਹੁਣ ਅੱਗੇ ਫੇਰ ਆਊਗਾ ਮੈਨੂੰ ਲੱਗਦਾ, ਉਸ ਤਰ੍ਹਾਂ ਦਾ ਹੀ ਬਣੂਗਾ ਵਿਊ। ਦੇਖੋ ਫੇਰ ਥੱਲੇ ਖੇਤ।
ਉਹਨਾਂ ਮੈਨੂੰ ਲੱਗਦਾ ਕੈਮਰੇ ਦੇ ਵਿੱਚ ਉਹਨਾਂ ਵਧੀਆ ਨਹੀਂ ਦਿਖ ਰਿਹਾ ਹੋਣਾ ਜਿੰਨਾ ਆਪਾਂ ਨੂੰ ਵਧੀਆ ਦਿਖ ਰਿਹਾ ਹੈ।
ਨਹੀਂ ਨਹੀਂ, ਕੈਮਰਾ, ਕੈਮਰਾ ਅੱਖਾਂ ਜਿਹੜੇ ਰੱਬ ਦੇ ਕੈਮਰੇ ਨੇ ਲਾਏ ਹੋਏ,
ਉਹ ਜ਼ਿਆਦਾ ਵਧੀਆ।
ਉਹਦੇ ਜਿੰਨੇ ਨਹੀਂ ਹੋ ਸਕਦੇ।
ਇੱਧਰ ਬੜਾ ਵਿਊ ਜ਼ਿਆਦਾ।
ਇਹੋ ਜਿਹਾ ਵਿਊ ਹੈ ਜਿਹੜਾ ਅੱਜ ਕੱਲ੍ਹ ਅੱਗੇ ਗੇਮਾਂ 'ਚ ਦੇਖਿਆ ਸੀ ਵੀ ਗੇਮਾਂ ਦੇ ਵਿੱਚ ਜਿਹੜੀਆਂ ਕਾਰਾਂ ਵਾਲੀਆਂ ਗੇਮਾਂ ਜਿਹੀਆਂ ਹੁੰਦੀਆਂ ਨੇ, ਗੇਮਸ ਦੇ ਵਿੱਚ ਇੰਜੋਇਮੈਂਟ ਹੁੰਦੀ ਹੈ।
ਸਹੀ ਗੱਲ ਹੈ ਨਾ।
ਅੱਖਾਂ ਦੇ ਵਿੱਚ ਪਰ ਜਿਹੜਾ ਸੂਰਜ ਪੈ ਰਿਹਾ ਉਹ ਥੋੜ੍ਹਾ ਜਿਹਾ ਤੰਗ ਕਰਦਾ, ਨਹੀਂ ਅਦਰਵਾਈਜ਼ ਬਹੁਤ ਸੋਹਣਾ ਵਿਊ ਹੈ। ਦੇਖੋ ਸੜਕ ਦੇ ਗੱਭੇ ਵੀ ਨਾ ਫੁੱਲਾਂ ਦੇ ਬੂਟੇ ਨੇ ਜਿਹੜੇ ਛੋਟੇ ਛੋਟੇ ਲਾਏ ਹੋਏ ਨੇ ਜਿਹੜੇ।
ਉਹ ਨਾ ਸੂਰਜ ਦੀ ਰੋਸ਼ਨੀ ਜੀ ਇਸ ਤਰੀਕੇ ਨਾਲ ਪੈ ਰਹੀ ਆ ਵੀ ਬੜੇ ਪਿਆਰੇ ਲੱਗ ਰਹੇ ਨੇ, ਹਨਾ।
ਬਿਲਕੁਲ
ਸਨਸੈਟ ਹੋ ਰਹੀ ਆ,
ਸਨਸੈਟ ਪੁਆਇੰਟ ਵਾਲੀ ਗੱਲ ਮੰਨ ਕੇ ਚੱਲੀਏ ਆਪਾਂ।
ਉਹਦੇ ਨਾਲ ਲਾਲੀ ਜੀ ਫੀਲ ਹੋ ਰਹੀ ਹੈ, ਬੜੀ ਵਧੀਆ।
ਸਫ਼ਰ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੇ ਸਫ਼ਰ ਤੇ ਮਿਲਦੇ ਹਾਂ ਫਿਰ ਆਪਾਂ ਦੁਬਾਰਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਇੱਕ ਵਧੀਆ ਜਿਹਾ ਕਰ ਦਿਓ। ਧੰਨਵਾਦ ਜੀ। ਬਾਕੀ ਮਿਲਦੇ ਹਾਂ ਫਿਰ ਆਪਾਂ ਅਗਲੇ ਸਫ਼ਰ ਤੇ। ਲਓ ਜੀ, ਆਪਾਂ ਹੁਣ ਪਹੁੰਚ ਗਏ ਇੰਦੌਰ ਤੋਂ ਲਗਭਗ ਹਾਲੇ 100-150 ਕਿਲੋਮੀਟਰ ਪਰੇ ਆ ਤੇ ਇੱਥੇ ਇੱਕ ਰੈਸਟੋਰੈਂਟ ਦੇਖਿਆ। ਇੱਥੇ ਹੁਣ ਚਾਹ ਪਾਣੀ ਲੈਂਦੇ ਹਾਂ ਤੇ ਰੈਸਟ ਕਰਦੇ ਹਾਂ ਥੋੜ੍ਹੀ ਜਿਹੀ। ਤੇ ਟਾਈਮ ਹੋ ਗਿਆ 7 ਵੱਜ ਚੁੱਕੇ ਨੇ, ਠੀਕ ਹੈ। ਹਾਈਵੇ ਪ੍ਰਾਈਡ ਲਿਖਿਆ ਹੋਇਆ, ਦੇਖਦੇ ਹਾਂ ਹੁਣ ਕਿਹੋ ਜਿਹਾ ਲੱਗਦਾ, ਕਿਵੇਂ ਹੈ। ਚਾਹ ਪਾਣੀ ਪੀਂਦੇ ਹਾਂ ਇੱਥੇ। ਇਹ ਕਹਿੰਦੇ ਵੀ ਭਾਈ ਫੈਮਿਲੀ ਰੈਸਟੋਰੈਂਟ ਹਾਈਵੇ 'ਤੇ ਹੈ, ਠੀਕ ਹੈ। ਬਾਕੀ ਦੇਖਦੇ ਹਾਂ ਹੁਣ ਚੱਲ ਕੇ ਆਪਾਂ ਇੱਥੇ ਦਾ ਤਾਮਾ ਜਾਮਾ।